ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਜਰਨੈਲ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਬਾਬਾ ਜਗਜੀਤ ਸਿੰਘ ਨਿਹੰਗ ਸਿੰਘ ਖਾਲਸਾ ਦਲ ਚਮਕੌਰ ਸਾਹਿਬ, ਗੁਰਦੁਆਰਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਦੇ ਸ਼ਹੀਦੀ ਸਥਾਨ ਨੂੰ, ਦਲ ਪੰਥ ਨੂੰ ਅੱਜ ਸਮੁੱਚੇ ਲੁਧਿਆਣੇ ਦੀ ਸੰਗਤ ਬੜੀ ਚੜ੍ਹਦੀ ਕਲਾ ਤੁਸੀਂ ਵੇਖ ਸਕਦੇ ਜੀ। ਸਾਡੇ ਭਰਾ ਲਾਲ ਸਿੰਘ ਜੀ ਬੋਵੀ ਇਆਲੀ ਪਿੰਡ ਤੋਂ ਤੇ ਨਾਲ ਇਹਨਾਂ ਦਾ ਸਾਰਾ ਹੀ ਸਮੁੱਚਾ ਯੂਥ ਜਿਹੜਾ, ਇਹ ਲਾਲ ਸਿੰਘ ਜੀ ਇਆਲੀ ਪਿੰਡ ਤੋਂ ਜਿਹੜੇ ਕਿ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਣੇ ਨਾਲ ਪ੍ਰੇਮ ਹੈ ਸਿੰਘਾਂ ਦੇ ਨਾਲ, ਸਾਰੇ ਆਪਣੇ ਜਿੰਨੀ ਵੀ ਫੌਜ ਖੜੀ ਹੈ, ਇਹਨਾਂ ਵੱਲੋਂ ਬੜੀ ਚੜ੍ਹਦੀ ਕਲਾ ਦੇ ਵਿੱਚ ਦਲ ਪੰਥ ਨੂੰ ਸਾਹਿਬਜ਼ਾਦਾ ਬਾਬਾ ਜੀ ਜੁਝਾਰ ਸਿੰਘ ਦੇ ਸ਼ਹੀਦੀ ਸਥਾਨ ਨੂੰ ਜਿਹੜੀ ਕਿ ਆ ਗੱਡੀ ਦੀ ਭੇਟਾ ਜਿਹੜੀ ਕਿ ਦਲ ਪੰਥ ਨੂੰ ਬੜੀ ਚੜ੍ਹਦੀ ਕਲਾ ਦੀ ਜਿਹੜੀ ਘੋੜਿਆਂ ਦੀ ਸੇਵਾ ਕਰੇ, ਜਿਵੇਂ ਆਪਾਂ ਹਜ਼ੂਰ ਸਾਹਿਬ ਗਏ ਸੀਗੇ, ਬਹੁਤ ਚੜ੍ਹਦੀ ਕਲਾ ਦੇ ਜਿਵੇਂ ਆਪਾਂ ਟਰੱਕ ਜਾਂਦੇ, ਉਹ ਵੀ ਸੇਵਾ ਤੇ ਜਾਵੇ ਦਲ ਪੰਥ ਨੂੰ। ਤੇ ਮਹਾਰਾਜ ਇਹਨਾਂ ਨੂੰ ਬੜੀ ਚੜ੍ਹਦੀ ਕਲਾ ਕਰੇ। ਦੇਖੋ, ਏਡਾ ਵੱਡਾ ਇੱਕ ਦਿਲ ਕਰਨਾ, ਆਪਣੇ ਪਰਿਵਾਰ ਦੀ ਇੱਕ ਚੀਜ਼ ਦਲ ਪੰਥ ਨੂੰ ਭੇਟਾ ਕਰਨੀ, ਕਿਉਂਕਿ ਗੁਰੂ ਦਾ ਘਰ ਆ, ਗੁਰੂ ਘਰ 'ਚ ਬੜੀਆਂ ਬਖਸ਼ਿਸ਼ ਨੇ, ਬਖਸ਼ਿਸ਼ ਕਰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਅਕਾਲ ਪੁਰਖ ਪਾਤਸ਼ਾਹ, ਸਾਰੀਆਂ ਸੇਵਾਵਾਂ ਲੱਗਦੀਆਂ। ਪਹਿਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੈ ਵੀ ਜਿੰਨਾ ਸਨਾਤਨ ਧਰਮ ਸੀ, ਉਹਨਾਂ ਦੇ ਹਰ ਪਰਿਵਾਰ 'ਚ ਇੱਕ ਬੱਚੇ ਦੀ ਭੇਟਾ ਗੁਰੂ ਘਰ ਨੂੰ ਦਿੱਤੀ ਜਾਂਦੀ ਸੀ ਵੀ ਜੰਗ ਯੁੱਧ ਵਾਸਤੇ। ਉਸੇ ਤਰ੍ਹਾਂ ਹੀ ਗੁਰੂ ਘਰਾਂ ਦੇ ਵਿੱਚ ਬੜੀਆਂ ਸੇਵਾਵਾਂ ਸੰਗਤ ਵੱਲੋਂ ਕੀਤੀਆਂ ਜਾਂਦੀਆਂ। ਉਸੇ ਤਰ੍ਹਾਂ ਹੀ ਬੜੀ ਚੜ੍ਹਦੀ ਕਲਾ 'ਚ ਲਾਲ ਸਿੰਘ ਜੀ ਬੋਵੀ ਇਆਲੀ ਤੋਂ, ਜਿਹੜੇ ਕਿ ਅੱਜ ਦਲ ਪੰਥ ਨੂੰ ਟਰੱਕ ਦੀ ਭੇਟਾ, ਗੱਡੀ ਦੀ ਭੇਟਾ ਜੇ ਕਿ ਦਲ ਪੰਥ ਦੇ ਵਿੱਚ ਸੇਵਾ ਕਰ ਸਕੇ। ਸਮੁੱਚੀ ਸੰਗਤ ਨੂੰ ਤੇ ਇਹਨਾਂ ਨੂੰ ਬੜੀ ਲੱਖ ਲੱਖ ਵਧਾਈ ਹੋਵੇ। ਸਾਡੇ ਵੱਲੋਂ ਬੜਾ ਇਹਨਾਂ ਦਾ ਧੰਨਵਾਦ, ਸਾਰਾ ਜਿੰਨੀ ਸੰਗਤ ਆਈ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਾਲੇ ਜਾਵੇ ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਖੁਸ਼ੀ ਦਾ ਦਿਹਾੜਾ ਆ ਕਿ ਅੱਜ ਬਾਬਾ ਕੁਲਵਿੰਦਰ ਸਿੰਘ ਜੀ, ਉਹਨਾਂ ਦੀ ਹਜ਼ੂਰੀ ਵਿੱਚ, ਉਹਨਾਂ ਦੀ ਹਾਜ਼ਰੀ ਦੇ ਵਿੱਚ ਸਾਡੇ ਦੋਸਤ ਲਾਲ ਸਿੰਘ ਇਆਲੀ ਜੀ ਨੇ ਇਹ ਟਰੱਕ ਦੀ ਭੇਟਾ ਜਿਹੜੀ ਆ ਕੀਤੀ ਆ। ਮੈਂ ਕਹਿੰਦਾ ਵੀ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਇਹਨਾਂ ਦੇ ਉੱਤੇ। ਇੱਕ ਵੱਡੀ ਸੋਚ ਹੈ ਜਿਹੜੀ ਇਹ ਗੁਰੂ ਪਾਤਸ਼ਾਹ ਹੀ ਦੇ ਸਕਦੇ ਨੇ। ਉਹਨਾਂ ਅੱਗੇ ਅਰਦਾਸ ਕਰਦੇ ਆ ਕਿ ਇਹਨਾਂ ਦੇ ਜਿਹੜੇ ਕੰਮਕਾਰ ਆ, ਇਹਨਾਂ ਦਾ ਉਪਰਾਲਾ ਕੀਤਾ ਆ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਅੱਜ ਚੰਡੀਗੜ੍ਹ ਵਿਖੇ ਅਸੀਂ ਸਮੂਹ ਸਾਧ ਸੰਗਤ ਲੁਧਿਆਣਾ ਤੋਂ ਪਹੁੰਚੇ ਹਾਂ, ਜਿਹਦੇ ਵਿੱਚ ਬਾਬਾ ਕੁਲਵਿੰਦਰ ਸਿੰਘ ਜੀ ਨੂੰ ਸਾਡੇ ਬਹੁਤ ਸਤਿਕਾਰਯੋਗ ਵੀਰ ਲਾਲ ਸਿੰਘ ਬੋਵੀ ਜੀ ਇਆਲੀ ਤੋਂ ਨੇ, ਜਿਨ੍ਹਾਂ ਨੇ ਸੇਵਾ ਦਲ ਦੀ ਭਾਵਨਾ।
ਕੀ ਫਤਿਹ।